ਜਨਮ ਕੁੰਡਲੀ ਦੇ ਵਿੱਚ ਇਹ ਆਂਦੇ ਸਾਰਾ ਕੁਝ ਲਿਖਿਆ ਹੁੰਦਾ।
ਹਾਂ।
ਪਿਛਲਾ ਜਨਮ ਵੀ ਲਿਖਿਆ, ਅਗਲਾ, ਕੱਲਾ ਇਸ ਦਾ ਨਹੀਂ, ਪਿਛਲਾ ਜਨਮ ਵੀ ਲਿਖਿਆ, ਅਗਲਾ ਵੀ ਲਿਖਿਆ।
ਬਿਲਕੁਲ।
ਤੁਸੀਂ ਕੀ ਬਣੋਗੇ, ਕੀ ਕਰੋਗੇ, ਵਿਆਹ ਹੋਊਗਾ ਕਿ ਨਹੀਂ ਹੋਊਗਾ, ਭੁੱਖੇ ਮਰੋਗੇ, ਅਮੀਰ ਬਣੋਗੇ, ਕੀ ਕੁਛ ਹੋਇਆ, ਸਾਰਾ ਟੋਟਲੀ ਉਹਦੇ 'ਚ ਜਿਹੜਾ ਪਹਾੜਾ ਉਹ ਪੜਿਆ ਹੋਇਆ।
ਕਿੰਨੇ ਵਿਆਹ ਹੋਣਗੇ, ਕਿੰਨੇ ਬੱਚੇ ਹੋਣਗੇ। ਹਾਂ।
ਪਹਿਲਾ ਸਵਾਲ ਹੀ ਸਭ ਤੋਂ ਇਹ ਹੈ ਵੀ ਜਨਮ ਕੁੰਡਲੀ ਦੇਖ ਕੇ ਦੱਸਣਾ ਮਰਦ ਦੀ ਆ, ਔਰਤ ਦੀ ਆ ਕਿ ਖੁਸਰੇ ਦੀ ਆ, ਕਿਉਂਕਿ ਤਿੰਨਾਂ ਦਾ ਹੀ ਜਿਹੜਾ ਵਸੇਬਾ ਉਹ ਵੱਖਰਾ। ਮਰਦ ਦਾ ਜਿਹੜਾ ਰਹਿਣ ਸਹਿਣ ਸਮਾਜ ਦੇ ਵਿੱਚ ਹੋਰ ਹੈ, ਔਰਤ ਦਾ ਰਹਿਣ ਸਹਿਣ ਸਮਾਜ ਦੇ ਵਿੱਚ ਹੋਰ ਹੈ, ਖੁਸਰੇ ਦਾ ਹੋਰ ਹੈ। ਸਭ ਤੋਂ ਪਹਿਲਾ ਸਵਾਲ ਹੋ ਗਿਆ। ਦੂਜਾ ਸਵਾਲ ਆ ਵੀ ਉਦੋਂ ਮਗਰੋਂ ਇਹ ਕਹਿੰਦੇ ਆ ਵੀ ਇਹ ਦੀ ਪੜ੍ਹਾਈ ਦਾ, ਉਹ ਪੜ੍ਹਾਈ ਆ ਗਈ। ਪੜ੍ਹਾਈ ਦੇ ਵਿੱਚ ਦੱਸਣਾ ਵੀ ਇਹ ਜਿਹੜਾ ਅਨਪੜ੍ਹ ਬੰਦੇ ਦੀ ਹੈ, ਮੈਟ੍ਰਿਕ ਪਾਸ ਦੀ ਹੈ ਜਾਂ ਹਾਇਰ ਕੁਆਲੀਫਿਕੇਸ਼ਨ।
ਠੀਕ ਹੈ।
ਇੱਕ ਸਵਾਲ ਜਨਮ ਕੁੰਡਲੀ ਦੇ।
ਜਨਮ ਕੁੰਡਲੀ ਦੇਖ ਕੇ।
ਤੀਜਾ ਆ ਗਿਆ ਵਿਆਹ ਦਾ, ਵੀ ਉਦੋਂ ਬਾਅਦ ਵਿਆਹ ਤੇ ਮਸਲਾ ਆ ਜਾਂਦਾ। ਦੱਸਣੀ ਹੈ ਵੀ ਵਿਆਹੇ ਦੀ ਆ, ਅਣਵਿਆਹੇ ਦੀ ਆ ਕਿ ਛੜੇ ਦੀ ਆ। ਦੋ ਕਿਸਮ ਦੇ ਲੋਕ, ਠੀਕ ਹੈ ਨਾ, ਉਹ ਦੱਸ ਦੇਣਾ। ਦੱਸਤਾ। ਉਦੋਂ ਮਗਰੋਂ ਆ ਗਿਆ ਵਿਆਹ ਤੋਂ ਬਾਅਦ ਫਿਰ ਤਲਾਕ ਦਾ, ਵੀ ਤਲਾਕ ਹੁੰਦਾ। ਜਨਮ ਕੁੰਡਲੀ ਦੇਖ ਕੇ ਦੱਸਣਾ ਤਲਾਕਸ਼ੁਦਾ ਦੀ ਹੈ ਜਾਂ ਨਹੀਂ ਤਲਾਕਸ਼ੁਦਾ ਦੀ, ਜਾਂ ਅਲੱਗ ਰਹਿੰਦੇ ਦੀ। ਜਨਮ ਕੁੰਡਲੀ ਦੇਖ ਕੇ ਦੱਸਣਾ। ਮਤਲਬ ਇਸ ਤਰ੍ਹਾਂ ਉਹ ਫਿਰ ਇਹ ਕਹਿੰਦੇ ਵੀ ਸਾਰਾ ਕੁਝ ਦੇਖ ਕੇ ਅਸੀਂ ਸਰੀਰਕ ਅਨੁਮਾਨ ਵੀ ਲਾਉਂਦੇ ਹਾਂ। ਜਨਮ ਕੁੰਡਲੀ ਦੇਖ ਕੇ ਦੱਸਣਾ ਕਾਣੇ ਦੀ ਹੈ, ਅੰਨੇ ਦੀ ਹੈ ਕਿ ਸਜਾਖੇ ਦੀ ਹੈ। ਆਹ ਹੀ ਸਵਾਲ ਹੈ।
ਚੈਲੰਜ ਹੈ ਇਹਦਾ।
5 ਲੱਖ ਰੁਪਈਆ ਇਨਾਮ ਹੈ।
ਅੱਛਾ ਜੀ।
ਬਿਲਕੁਲ।
ਜੇ ਕੋਈ ਜਵਾਬ ਦੇ ਦੇ।
ਕੱਲਾ 5 ਲੱਖ ਨਹੀਂਗਾ, ਮੇਰੇ ਵੱਲੋਂ ਤਾਂ 5 ਲੱਖ ਹੀ ਹੈ, ਕਿਉਂਕਿ ਮੈਨੂੰ ਤਾਂ ਅਗਲਾ ਕੱਲ ਨੂੰ ਕੋਈ ਖਾਤੇ 'ਚ ਦਿਖਾ ਵੀ ਮੈਂ ਕਰੋੜ ਵੀ ਕਰ ਸਕਦਾ, 2 ਕਰੋੜ, ਜੋ ਮੇਰੇ ਖਾਤੇ 'ਚ ਹੀ ਹੈ ਨਹੀਂ ਉਹਨੇ ਮੈਂ ਐਵੇਂ ਪੱਟਾਂ ਤੇ ਥਾਪੀਆਂ ਮਾਰ ਕੇ ਨੀਲ ਪਾ ਲਾਂ, ਉਹ ਤਾਂ ਫਿਰ ਗੱਲ ਮਾੜੀ ਹੈ ਨਾ।
ਹਾਂ ਹਾਂ।
ਮੈਂ ਸਿਰਫ ਓਨਾ ਹੀ ਕਰ ਸਕਦਾ ਜਿੰਨਾ ਮੇਰੇ ਖਾਤੇ 'ਚ। ਮੈਂ ਅਗਲੇ ਨੂੰ ਦਿਖਾ ਸਕਦਾ, ਮੈਂ ਚੈੱਕ ਕੱਟ ਕੇ ਉੱਥੇ ਲਿਜਾ ਸਕਦਾ ਵੀ ਆਹ ਪਿਆ ਭਰਾਵਾ, ਜੇ ਤੂੰ ਇਹਦੀ ਦਲੀਲ ਦਿੰਦਾ ਤਾਂ ਆਹ ਪਿਆ ਚੈੱਕ, ਤੂੰ ਮੇਰੇ ਖਾਤੇ 'ਚੋਂ ਕਢਾ ਨਹੀਂ, ਮੈਂ ਤੈਨੂੰ ਖਾਤੇ 'ਚ ਦਿਖਾ ਦਿੰਦਾ।
ਹਾਂ
ਮੈਂ ਤਾਂ ਇਹ ਕਰ ਸਕਦਾ ਨਾ, ਭਾਵੇਂ ਮੇਰੇ ਖਾਤੇ 'ਚ ਨਹੀਂ ਹੈ, ਪਰ ਮੈਂ 5-5 ਲੱਖਾਂ ਤੋਂ ਬੰਦਿਆਂ ਤੋਂ 5 ਲੈ ਤਾਂ ਸਕਦਾ ਨਾ।
ਹਾਂ ਹਾਂ। ਚਲੋ ਮਾਸਟਰੋਂ ਇਹਨਾਂ ਦਾ ਲੋਨ ਵੀ ਮਿਲ ਜੂਗਾ।
ਹੈਂ, ਹਾਂ ਹਾਂ ਹਾਂ।
ਹਾਂ।
ਤੇ ਹੁਣ ਜੇ ਮੈਂ ਕਰੋੜ, ਹੁਣ ਉਹ ਜਿਨ੍ਹਾਂ ਨੇ ਕਰੋੜ, ਜਿਨ੍ਹਾਂ ਕੋਲ ਕਰੋੜ ਦੀ ਹਿੰਮਤ ਹੈ, ਮੇਘਰਾਜ ਮਿੱਤਰ ਨੇ ਕਰੋੜ ਦਾ ਕੀਤਾ, ਤਰਕਸ਼ੀਲ ਸੁਸਾਇਟੀ ਨੇ 5 ਲੱਖ ਦਾ ਕੀਤਾ, ਜਿਹੜੀ ਕੈਨੇਡਾ ਵਾਲੀ ਤਰਕਸ਼ੀਲ ਸੁਸਾਇਟੀ ਹੈ ਸਾਡੀ, ਉਹਨੇ 50 ਲੱਖ ਦਾ ਕੀਤਾ।
ਠੀਕ ਹੈ। ਮਤਲਬ 1.5 1.75 ਕਰੋੜ ਰੁਪਏ ਜਿੱਤਣ ਦਾ ਮੌਕਾ ਹੈ।
ਮੈਂ ਨਾ ਕੈਨੇਡਾ ਵਾਲਿਆਂ ਦਾ ਵੱਖਰਾ, ਇੰਗਲੈਂਡ ਵਾਲਿਆਂ ਦਾ ਵੱਖਰਾ, ਉਹਨਾਂ ਨੇ ਆਪਦੇ ਹਿਸਾਬ ਦੇ ਨਾਲ ਮੇਰੀ ਨਿਗਾਹ 'ਚ ਬਈ ਇਹ 5-7 ਕਰੋੜ ਰੁਪਈਆ ਇਨਾਮ ਬਣਦਾ ਸਾਰਿਆਂ ਮੁਲਕਾਂ ਦਾ ਜੋੜ ਕੇ ਤਾਂ।
ਇਹ 5-7 ਸਵਾਲਾਂ ਦਾ ਹੀ।
ਮੈਂ ਨਾ ਭਰਾਵੋ ਕਿਉਂ ਐਵੇਂ ਤੁਸੀਂ ਲੋਕਾਂ ਦੀਆਂ ਕੁੰਡਲੀਆਂ ਬੀਬੀਏ ਚੈਨਲਾਂ ਤੇ ਬਹਿ ਕੇ ਥਾਪੀਆਂ ਕਿਉਂ ਮਾਰਦੀਆਂ, ਤੂੰ ਮੈਦਾਨ 'ਚ ਆ ਕੇ ਲੈ ਨਾ ਸਾਰੇ ਰੁਪਈਏ। ਉਹ ਇੱਕ ਹੋਰ ਬੈਠਾ ਇੱਥੋਂ ਦਾ ਰੈਕੋਰਡ ਦਾ, ਉਹ ਨੀਲ ਪਾਈ ਜਾਂਦਾ ਮਾਰ ਮਾਰ ਕੇ ਥਾਪੀਆਂ, ਮੈਂ ਤਾਂ ਐਂ ਦੱਸਦਾ, ਮੈਂ ਤਾਂ ਉਹ ਦੱਸਦਾ। ਭਰਾਵਾ ਮੈਦਾਨ 'ਚ ਆ, ਤੂੰ ਕਿਉਂ ਐਵੇਂ 50-50 ਰੁਪਈਏ ਪਿੱਛੇ, 100-100 ਰੁਪਈਏ ਪਿੱਛੇ ਚੈਨਲ ਖਰੀਦਦਾ ਫਿਰਦਾ? ਨਾ ਤੈਨੂੰ ਚੈਨਲ ਖਰੀਦਣ ਦੀ ਲੋੜ ਆ, ਭਾਵੇਂ ਤੂੰ ਕੁਛ ਕਰ ਲਈ, 5-7 ਕਰੋੜ ਰੁਪਈਆ ਤੈਨੂੰ ਦਵਾਉਣੇ ਆ, 5-7 ਸਵਾਲ ਆ, ਆ ਕੇ ਜਵਾਬ ਦੇ ਦੇ।
ਜਦੋਂ ਤੁਸੀਂ ਇੰਟਰਵਿਊਆਂ ਸੁਣਦੇ ਹੋ ਜੋਤਸ਼ੀਆਂ ਦੀਆਂ, ਜਦੋਂ ਉਹ ਗੱਲਾਂ ਕਰਦੇ ਆ, ਉਦੋਂ ਤੁਹਾਨੂੰ ਕੀ ਲੱਗਦਾ?
ਹਾਂਜੀ, ਨਹੀਂ ਜੀ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਮਨਜਿੰਦਰ ਸਿੰਘ, ਬਈ ਕਿਸੇ ਬੰਦੇ ਦੀ ਰੋਟੀ ਸੁਆਹ ਦੀਆਂ ਪੁੜੀਆਂ ਦੇਣ ਨਾਲ ਚੱਲਦੀ ਆ, ਉਹ ਚੱਲਦੀ ਕੋਈ ਰਹੂਗੀ ਜਿੰਨਾ ਚਿਰ ਸੁਆਹ ਦੀਆਂ ਪੁੜੀਆਂ ਲੈਣ ਵਾਲੇ ਹੈਗੇ।
ਹਾਂ। ਹੂੰ।
ਪਹਿਲਾਂ ਲੈਣ ਵਾਲਿਆਂ ਨੂੰ ਰੋਕਣਾ ਪਊਗਾ, ਉਹ ਕਿਵੇਂ ਹਟ ਜੂ ਮੈਨੂੰ ਤੁਸੀਂ ਦੱਸੋ।
ਹੂੰ।
ਜੋਤਸ਼ੀ ਨਹੀਂ ਬਸ ਆ ਸਕਦੇ ਤੁਹਾਡੇ, ਜੋਤਸ਼ੀ ਬਸ ਤਾਂ ਹੀ ਆ ਸਕਦੇ ਹੋ ਜੇਕਰ ਤੁਸੀਂ ਉਹਨਾਂ ਦਾ ਜਿਵੇਂ ਕਹਿ ਦਈਏ ਇਮਤਿਹਾਨ ਲੈਣਾ ਸਿੱਖ ਜਾਓ।
ਹੂੰ।
ਹੁਣ ਇਮਤਿਹਾਨ ਦੱਸ ਦੇਣਾ ਕਿਵੇਂ ਲੈਣਾ, ਬੜਾ ਸੌਖਾ।
ਹੂੰ।
ਤੁਸੀਂ ਜਨਮ ਕੁੰਡਲੀ ਇਹੋ ਜਿਹੇ ਬੱਚੇ ਦੀ ਲੈ ਕੇ ਜਾਣੀ ਆ ਜਿਹੜੇ ਬੱਚੇ ਨੂੰ ਨਾ ਇਹ ਪਤਾ ਵੀ ਲੈਟਰਿਨ ਕਿੱਥੇ ਕਰਨੀ ਆ, ਨਾ ਉਹਨੂੰ ਇਹ ਪਤਾ ਵੀ ਪਿਸ਼ਾਬ ਕਿੱਥੇ ਕਰਨਾ, ਮਤਲਬ ਟੋਟਲੀ ਜਿਹੜਾ ਮਨੋਰੋਗੀ ਆ, ਟੋਟਲੀ ਮੰਦ ਬੁੱਧੀ ਆ, ਮੰਦ ਬੁੱਧੀ ਕਹਿ ਸਕਦੇ ਆ।
ਠੀਕ ਹੈ, ਹੂੰ।
ਉਹ ਬੱਚੇ ਦੀ ਲੈ ਜਾਓ। 12 ਸੌਫਟਵੇਅਰ ਆ ਜਿਨ੍ਹਾਂ ਤੋਂ ਇਹ ਸਾਰੇ ਜਨਮ ਕੁੰਡਲੀਆਂ ਬਣਾਉਂਦੇ ਆ, ਕੋਈ ਬੀਬੀ ਨਹੀਂ ਬਣਾਉਂਦੀ ਗੀ ਹੱਥ ਨਾਲ, ਝੂਠ ਮਾਰਦੇ ਆ ਸਾਰੇ, ਸਾਰੇ ਕੰਪਿਊਟਰ 'ਚ ਪਾ ਕੇ ਜਨਮ ਕੁੰਡਲੀ ਬਣਾਉਂਦੇ।
ਹੂੰ। ਸੌਫਟਵੇਅਰਾਂ ਨਾਲ, ਸੌਫਟਵੇਅਰਾਂ ਨਾਲ।
ਮੈਂ ਬਣਾ ਦਿੰਦਾ, ਮੇਰੇ ਕੋਲ ਭੇਜ ਦਿਓ, ਮੈਂ ਜਨਮ ਕੁੰਡਲੀ ਮੁਫਤ ਬਣਾ ਦੂੰ, ਕੋਈ ਰੌਲਾ ਨਹੀਂ।
ਅੱਛਾ ਜੀ।
5 ਰੁਪਈਆਂ ਦਾ ਫਰਕ ਵੀ ਨਹੀਂ ਹੁੰਦਾ, 5 ਰੁਪਈਏ ਵੀ ਨਹੀਂ ਖਰਚ ਹੁੰਦੇ ਉਹਦੇ 'ਤੇ, ਕਿਉਂਕਿ ਮੈਂ ਤਾਂ ਕੰਪਿਊਟਰ 'ਚ ਪਾਉਣੀ ਹੈ, ਕੰਪਿਊਟਰ 'ਚ ਪਾ ਕੇ ਦੱਸ ਦੇਣਾ।
ਹੂੰ। ਹਾਂ,
12 ਸੌਫਟਵੇਅਰ, 12 ਦੇ 12 ਸੌਫਟਵੇਅਰ ਦੇ ਵਿੱਚ ਉਸ ਬੱਚੇ ਦਾ ਡਾਟਾ ਫੀਡ ਕਰ ਦਿਓ ਜਿਹੜਾ ਬਿਲਕੁਲ ਮਨੋਰੋਗੀ ਬੱਚਾ ਮੰਜੇ ਤੇ ਬੈਠਾ।
ਠੀਕ ਹੈ।
ਇੱਕ ਵੀ ਦੁਨੀਆ ਦਾ ਸਾਫਟਵੇਅਰ ਐਂ ਕਹਿ ਦੇਵੇ ਵੀ ਇਹ ਬੱਚਾ ਮਨੋਰੋਗੀ ਆ, ਮੈਂ ਸਾਰਿਆਂ ਦੇ ਪੈਰ ਜੋਤਸ਼ੀਆਂ ਦੇ ਜਾ ਕੇ ਪੂਜੂੰਗਾ, ਚੈਨਲਾਂ ਤੇ ਬਹਿ ਕੇ ਪੂਜੂੰਗਾ, ਧੋ ਕੇ ਪੀਣ ਨੂੰ ਵੀ ਤਿਆਰ ਆ।
ਬਸ
ਦੁਨੀਆ ਦਾ ਇੱਕ ਵੀ ਸੌਫਟਵੇਅਰ ਇੰਨੀ ਕੀ ਪਰ
ਇੰਨੀ ਕੀ ਪਰਖ ਹੈ ਬਸ, ਜੇ ਕਿਸੇ ਨੇ ਕਰਨੀ ਹੈ।
ਜੇ ਕਿਸੇ ਨੇ ਕਰਨੀ ਵੀ, ਜੇ ਤੁਸੀਂ ਅੰਨੇ ਹੋ ਕੇ ਰੁਪਈਏ ਫੇਰ ਵੀ ਦੇਈ ਜਾਣੇ ਆ, ਫਿਰ ਹੁਣ ਮੇਰਾ ਤਾਂ ਬਸ ਨਹੀਂ ਇਹਦੇ 'ਚ ਕੋਈ ਚੱਲਣਾ।
ਹੂੰ।
ਮੈਂ ਤਾਂ ਸਿਰਫ ਤੁਹਾਡਾ ਮਿੱਤਰ ਹਾਂ, ਤੁਹਾਡਾ ਹੀ ਦੋਸਤ ਹਾਂ। ਮੈਂ ਨਾ ਉਹ ਨਦੀਨ ਨਾ ਪੈਦਾ ਹੋਵੇ, ਸਮਾਜ ਯਾਰ ਵਧੀਆ ਪੈਦਾ ਹੋਵੇ, ਵਹਿਮ ਭਰਮ ਨਾ ਪਵੇ। ਜਿਹੜਾ ਤੁਹਾਡੇ ਰੁਜ਼ਗਾਰ ਤੇ ਛਾਪਾ ਮਾਰੀ ਬੈਠਾ, ਜਿਹੜਾ ਤੁਹਾਡੇ ਸਾਰੇ ਉਸ ਸਿਸਟਮ ਤੇ ਛਾਪਾ ਮਾਰੀ ਬੈਠਾ, ਉਸ ਸਿਸਟਮ ਦਾ ਤੁਸੀਂ ਗਲ ਫੜਨਾ ਸਿੱਖ ਲਓ, ਤੁਸੀਂ ਆਪੇ ਉਹ ਸਿੱਧੇ ਰਾਹ ਤੇ ਆ ਜਾਣਗੇ। ਇਹ ਸਾਰੀਆਂ ਵੱਟਾਂ ਉਸ ਸਿਸਟਮ ਦਾ ਗਲ ਨਹੀਂ ਫੜਨ ਦਿੰਦੀਆਂ, ਉਹਦੇ 'ਚ ਵੱਟਾਂ ਬਣੀਆਂ ਹੋਈਆਂ, ਉਹ ਵੱਟਾਂ ਢਾਉਣ ਨੂੰ ਫਿਰਦੇ ਆ। ਆਹ ਸਾਡਾ ਮਕਸਦ ਆ।
ਜਦੋਂ ਫਿਰ ਤੁਸੀਂ ਜੋਤਿਸ਼ ਦਾ ਐਕਸਰੇ ਕਿਤਾਬ ਲਿਖੀ, ਫਿਰ ਤੁਸੀਂ ਸਟੱਡੀ ਕੀਤੀ ਜੋਤਿਸ਼ ਦੀ?
ਯਾਰ ਸਟੱਡੀ ਬਿਨਾਂ ਲਿਖੀ ਹੋਈ ਨਹੀਂ ਜਾ ਸਕਦੀ।
ਹੂੰ।
ਮਨਜਿੰਦਰ ਸਿੰਘ, ਮੈਨੂੰ ਇਹ ਦੱਸੋ ਤੁਸੀਂ, ਜਿਹਨੂੰ ਇਹ 5000 ਸਾਲ ਪੁਰਾਣਾ ਫਲਸਫਾ ਕਹਿੰਦੇ, ਚਲੋ 5000 ਸਾਲ ਨਾ ਪੁਰਾਣਾ ਕਹੋ ਤੁਸੀਂ, ਉਹਨੂੰ 800 ਸਾਲ ਪੁਰਾਣਾ ਹੀ ਕਹਿ ਦਿਓ, ਕਿਉਂਕਿ 12ਵੀਂ 12ਵੀਂ ਸਦੀ 'ਚ ਆਇਆ, ਐਵੇਂ ਝੂਠ ਤਾਂ ਭਾਵੇਂ ਕਿੰਨਾ ਅਸੀਂ ਮਰਜ਼ੀ ਮਾਰੀ ਜਾਈਏ।
ਹਾਂ,
ਜੇ 800 ਸਾਲ ਪੁਰਾਣਾ ਫਲਸਫਾ ਵੀ ਜਿਹਦੇ ਵੱਡੇ ਵੱਡੇ ਗ੍ਰੰਥ ਲਿਖੇ ਪਏ ਆ, ਜਿਹਦੀਆਂ ਵੱਡੀਆਂ ਵੱਡੀਆਂ ਕਿਤਾਬਾਂ ਲਿਖੀਆਂ ਪਈਆਂ, ਜਿਹਦੀ ਬਹੁਤਾਤ ਹੈ ਸਮਾਜ ਦੇ ਵਿੱਚ, ਉਹਦੇ ਨਾਲ ਇੱਕ ਨਿੱਕਾ ਜਿਹਾ ਬੰਦਾ ਉਹਦੇ ਤੇ ਆ ਕੇ ਕਿਤਾਬ ਲਿਖ ਕੇ ਉਹਨੂੰ ਸਾਰੇ ਨੂੰ ਚੈਲੰਜ ਕਰ ਦੇਵੇ, ਤਾਂ ਉਹ ਸਾਰਿਆਂ ਦੇ ਦੁਰ ਫਿਟੇ ਮੂੰਹ ਆ ਜੇ ਉਹ ਮੇਰਾ ਚੈਲੰਜ ਹੀ ਨਹੀਂ ਕਬੂਲ ਕਰਦੇ।
ਕੋਈ ਆਇਆ ਕਬੂਲ ਕਰਨ?
ਇੱਕ ਵੀ ਨਹੀਂ, ਫੋਨ ਵੀ ਨਹੀਂ ਆਇਆ ਕਦੇ।
ਕਦੇ ਨਹੀਂ?
ਨਾ, ਕਿਸੇ ਜੋਤਸ਼ੀ ਦਾ ਫੋਨ ਵੀ ਨਹੀਂ ਆਇਆ ਕਦੇ। ਫਿਰ ਤੁਹਾਨੂੰ ਹੋਰ ਦੱਸਦਾ, ਕੱਲਾ ਇਹ ਨਹੀਂ ਵੀ ਮੈਂ ਉਹਨਾਂ ਨੂੰ ਚੈਲੰਜ ਐਸ ਰੂਪ 'ਚ ਹੀ ਕੀਤਾ ਵੀ ਕੱਲੇ ਆਪਦੇ ਚੈਨਲ ਤੇ ਤੁਹਾਡੇ ਵਾਲੇ ਤੇ ਬਹਿ ਕੇ ਕਰਤਾ।
ਹਾਂ,
ਇਹਨਾਂ ਦਾ 3 ਤੇ 4 ਮਈ 2008 ਨੂੰ ਫਿਰੋਜ਼ਪੁਰ ਬੈਂਕਟ ਹਾਲ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ।
ਠੀਕ ਹੈ।
ਮੈਨੂੰ ਰਜਿੰਦਰ ਭਦੌੜ ਦਾ ਫੋਨ ਆ ਗਿਆ, ਮੈਨੂੰ ਆਂਦਾ ਯਾਰ ਜੋਤਸ਼ੀਆਂ ਦਾ ਇੱਕ ਮਹਾਂ ਸੰਮੇਲਨ ਹੋਣ ਲੱਗਾ, ਜੇ ਤੂੰ ਉੱਥੇ ਜਾ ਸਕਦਾ। ਮੈਂ ਕਿਹਾ ਜ਼ਰੂਰ ਜਾਊਂ। ਮੈਂ ਉੱਥੇ ਚਲਿਆ ਗਿਆ। ਮੈਂ ਸਿੱਖਦਾ ਸੀ ਉਦੋਂ, ਮਤਲਬ ਪੜ੍ਹਦਾ ਸੀ ਉਦੋਂ।
ਹਾਂ।
ਮੈਂ ਕਿਹਾ ਵੀ ਚੱਲ ਨਵੀਆਂ ਗੱਲਾਂ ਮਿਲਣਗੀਆਂ ਤੇ ਆਪਾਂ ਜਾ ਕੇ ਪਤਾ ਕਰੀਏ। ਉੱਥੇ ਫਿਰ ਮੈਂ 2-3 ਸਵਾਲ ਉਹਨਾਂ ਦੀ ਸਟੇਜ ਤੋਂ ਕੀਤੇ ਉਹਨਾਂ ਨੂੰ।
ਉਹਨਾਂ ਨੂੰ।
ਉਹ ਜਿਹੜੇ ਸਟੇਜ ਤੋਂ ਸਵਾਲ ਕੀਤੇ, ਮੈਂ ਦਰਸ਼ਕੋ ਤੁਹਾਨੂੰ ਦੱਸ ਦਿਆਂ, ਕੋਈ ਬਾਹਲੇ ਵੱਡੇ ਨਹੀਂ ਗੇ, ਇਹ ਕਹਿੰਦੇ ਵੀ ਅਸੀਂ ਸਾਰਾ ਕੁਝ ਦੱਸ ਦਿੰਦੇ ਹਾਂ। ਉਹਦੇ ਤੇ ਮੈਂ 2-3 ਸਵਾਲ ਕੀਤੇ ਸੀ।
ਹਾਂ।
ਉਹ ਸਵਾਲ ਕੀ ਸੀ? ਪਹਿਲਾ ਸਵਾਲ ਇਹ ਸੀਗਾ ਬਈ ਜੋਤਿਸ਼ ਵਿਗਿਆਨ ਆ ਜਿਹੜਾ, ਜਿਹਨੂੰ ਆੜਾ ਮੈਂ ਮੂਹਰੇ ਲਾਉਣਾ ਹੁੰਦਾ, ਐ ਵਿਗਿਆਨ ਕਹਿੰਦਾ ਹੁੰਦਾ।